ਮੇਰੇ ਮਾਰੋ।
ਲੈ ਦੇਖੋ ਜੀ, ਹੁਣ ਤੁਹਾਨੂੰ ਸਾਰੀਆਂ ਖੇਡਾਂ ਦਿਖਾਵਾਂਗੇ ਪੁਰਾਤਨ। ਇਹ ਵੀਰਾਂ ਨੇ ਜਿਹੜੇ ਪੁਰਾਣੇ ਸਾਡੇ ਖੇਡ ਹੁੰਦੇ ਸੀ, ਜਿਵੇਂ ਹੁਣ ਕੁੱਤੀ 'ਚ ਗੋਲੀਆਂ ਪਾਣੇ, ਦੇਖੋ ਬਜੁਰਗ ਖੇਡ ਰਹੇ ਨੇ।
ਹੁਣ ਤੇਰੀ ਮੀਤ ਆ ਗਈ ਬਾਈ, ਹੁਣ ਤੇਰੀ ਆ ਗਈ, ਤੂੰ ਪਾ ਹੁਣ।
ਫਾਰਮ ਬਣਾਇਆ ਹੈ ਪੂਰਾ ਵਧੀਆ, ਦੇਖੋ। ਇਹ ਸਾਹਮਣੇ ਦੇਖੋ ਤੁਸੀਂ, ਕੱਚੇ ਕੋਠੇ ਘਰ ਬਣਾਏ ਹੋਏ ਨੇ ਤੇ ਰਕਾਡ ਚੱਲ ਰਹੇ ਨੇ ਉੱਤੇ, ਉਹ ਵੀ ਤੁਹਾਨੂੰ ਦਿਖਾਵਾਂਗੇ ਅੰਦਰ।
ਮਗਰਲੀ ਤੇ ਲਾ ਦੇ।
ਪਿਛਲੀ ਸਾਰਾ ਪਿਛਲੀ ਲਾ ਦੇ।
ਜਮੀ ਪਿੱਛੇ।
ਹਾਂ, ਇੱਥੇ ਹਾਂ ਖੜਾ ਹੋ ਕੇ ਹੈ।
ਇਸ ਤਰ੍ਹਾਂ ਹੀ ਸਾਡੇ ਬੱਚੇ ਨੇ ਜਿਹੜੇ ਮੋਬਾਈਲਾਂ ਨਾਲ ਨਹੀਂ ਜੁੜੇ ਹੋਏ, ਸਾਡੇ ਬੱਚੇ ਨੇ ਜਿਹੜੇ ਅਸੀਂ ਆਪਦੇ ਪੁਰਾਤਨ ਖੇਡਾਂ ਨਾਲ ਹੀ ਰੱਖੇ ਹੋਏ ਨੇ।
ਹਾਂਜੀ ਹਾਂਜੀ
ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਸਾਰਾ। ਜਿਹੜੀਆਂ ਇਹ ਨੇ ਸਾਰੀਆਂ ਕਲਾਕ੍ਰਿਤੀਆਂ ਅਸੀਂ ਆਪ ਹੀ ਬਣਾਈਆਂ ਨੇ, ਆਪਣੇ ਪੁਰਾਤਨ ਦੇਖ ਕੇ, ਪੁਰਾਣੇ ਢੰਗ ਨਾਲ ਜੋ ਸਾਡੇ ਪੁਰਾਣੀਆਂ ਬਜ਼ੁਰਗ ਔਰਤਾਂ ਬਣਾਉਂਦੀਆਂ ਸੀ, ਉਸ ਤਰ੍ਹਾਂ ਹੀ ਅਸੀਂ ਜਿਹੜੀਆਂ ਸਾਰੀਆਂ ਬਣਾਈਆਂ ਹੋਈਆਂ ਨੇ ਜੀ ਆਪਣਾ।
ਹਾਂਜੀ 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 ਇਹ ਟੋਕੇ ਵਾਲੀ ਮਸ਼ੀਨ ਦੇਖੋ ਜੀ, ਪੁਰਾਣੇ ਮਾਡਲ ਦੀ ਟੋਕੇ ਵਾਲੀ ਮਸ਼ੀਨ ਰੱਖੀ ਹੋਈ ਹੈ।
ਤੇ ਉਦੋਂ ਬਾਅਦ
ਕਿਸ਼ਤੀ ਵੀ ਹੈ ਜੀ ਇਹਨਾਂ ਕੋਲ, ਦੇਖੋ। ਇਹ ਕਿਸ਼ਤੀ ਕਿੱਥੋਂ ਲੈ ਕੇ ਆਏ ਜੀ ਤੁਸੀਂ?
ਇਹ ਹਰੀਕਾ ਪੱਤਨ ਜੀ।
ਅੱਛਾ ਜੀ, ਠੀਕ ਹੈ ਜੀ।
ਸਾਰੇ ਕੇ ਜਦੋਂ ਚੱਲਦੀ ਮਿਲੂ ਜੀ, ਕੁੱਤਾ ਨਲਕਾ ਹੋ ਗਿਆ ਜੀ।
ਇਹ ਕੁੱਤਾ ਨਲਕਾ ਦੇਖੋ ਜੀ, ਚੱਲਦਾ ਜੀ ਇਹ?
ਹਾਂ, ਇਹ ਥੋੜਾ ਪਾਣੀ ਪਾਣਾ ਪਊਗਾ, ਬੋਕੀ ਸੁੱਕ ਜਾਂਦੀ ਗਰਮੀ ਕਰਕੇ ਜੀ।
ਅੱਛਾ ਅੱਛਾ ਜੀ।
ਤੇ ਆਹ ਜਿਵੇਂ ਪੀਜੋ ਬੱਕਰੀ ਪਾਈ ਹੋਈ ਹੈ, ਬੱਚੇ ਖੇਡਣ, ਸਾਡੇ ਬੱਚਿਆਂ ਨੂੰ ਪਤਾ ਲੱਗਦਾ ਪੁਰਾਤਨ ਚੀਜ਼ਾਂ ਬਾਰੇ।
ਹਾਂਜੀ ਹਾਂਜੀ ਹਾਂਜੀ
ਤੇ ਉਦੋਂ ਬਾਅਦ ਅਸੀਂ ਸ਼ਾਮ ਨੂੰ ਜਦੋਂ ਸਾਡਾ ਦਿਲ ਕਰਦਾ ਹੈ, ਤਾਂ ਮੋਬਾਈਲ ਅਸੀਂ ਛੱਡੇ ਹੋਏ ਨੇ। ਮੈਂ ਤਾਂ ਖਾਸ ਕਰਕੇ, ਤੁਸੀਂ ਮੰਨੋਗੇ ਸਾਚਾ ਬਟਨ ਇਹ ਫੋਨ ਹੀ ਰੱਖਿਆ ਹੋਇਆ ਆਪਦੇ ਕੋਲੇ, ਦੂਜਾ ਫੋਨ।
ਬਹੁਤ ਵਧੀਆ ਜੀ, ਬਹੁਤ ਵਧੀਆ।
ਥੋੜਾ ਟਾਈਮ ਹੀ ਦੇਖਦੇ ਹਾਂ ਵੀ ਜੇ ਫੋਨ ਤੇ ਲੋੜ ਪੈਂਦੀ ਹੈ ਤਾਂ ਅਸੀਂ 12 ਬੀਟੀ ਰੱਖੀ ਹੋਈ ਹੈ ਖੇਡਣ ਨੂੰ, ਸ਼ਾਮ ਨੂੰ ਖੇਡਦੇ ਹਾਂ।
ਹਾਂਜੀ, ਦੇਖੋ ਇਹ ਸਰਦਾਰ ਸਾਹਿਬ ਆਪਦੇ ਬੱਚਿਆਂ ਨੂੰ ਵੀ ਟਾਈਮ ਦਿੰਦੇ ਨੇ, ਉਹਨਾਂ ਨਾਲ ਗੱਲਾਂ ਮਾਰਦੇ ਨੇ, ਉਹਨਾਂ ਨਾਲ ਜਿਹੜੀ ਗੇਮ ਹੈ, ਪੁਰਾਤਨ ਗੇਮਾਂ ਨੇ, ਜਿਵੇਂ ਹੁਣ ਇਹ 12 ਬੀਟੀ ਰੱਖੀ ਹੋਈ ਹੈ, ਇਹ ਖੇਡਦੇ ਨੇ, ਮਨੋਰੰਜਨ ਆਪਦੇ ਚਿੱਤ ਦਾ ਮਨੋਰੰਜਨ ਕਰਦੇ ਨੇ ਇਹ।
ਸਹੀ 4:30 ਵਜੇ ਅਸੀਂ ਰੇਡੀਓ ਲਾ ਦੇਣਾ ਜੀ। ਦੇਖੋ ਹੁਣ ਤਾਂ ਟਾਈਮ ਲੰਘ ਗਿਆ, 6:30 ਵਜੇ ਨਹੀਂ, 4:30 ਵਜੇ ਅਸੀਂ ਰੇਡੀਓ ਲਾਉਂਦੇ ਹਾਂ, 4:30 ਵਜੇ ਤੋਂ 6 ਵਜੇ ਤੱਕ ਗੁਰਬਾਣੀ ਚੱਲਦੀ ਹੈ ਜੀ।
ਅੱਛਾ ਜੀ।
ਸਪੀਕਰ 'ਚ ਅਸੀਂ 4:30 ਵਜੇ ਰੇਡੀਓ ਸੁੱਚ ਔਨ ਕਰ ਦਿੰਦੇ ਹਾਂ, ਹੁਣ ਵੀ ਰੇਡੀਓ ਚੱਲ ਰਿਹਾ ਜੀ।
ਅੱਛਾ, ਰੇਡੀਓ ਹੈ ਜੀ?
ਹਾਂਜੀ, ਰੇਡੀਓ।
ਪੁਰਾਣੇ ਗੀਤ ਚੱਲ ਰਹੇ ਨੇ ਜੀ।
ਪੁਰਾਣੇ ਗੀਤ ਜੀ।
ਇਹ ਪੌੜੀ ਦੇਖੋ ਤੁਸੀਂ, ਜਿਵੇਂ ਪੁਰਾਣੀਆਂ ਡਾਟਾਂ ਵਾਲੀਆਂ ਪੌੜੀਆਂ ਹੁੰਦੀਆਂ ਸੀ ਜੀ। ਮੋਰਨੀਆਂ ਛਾਪੀਆਂ ਹੋਈਆਂ ਦੇਖੋ, ਉਹੀ ਸਰੀਆਂ ਵਾਲੀਆਂ ਵਿੰਡੋਆਂ।
ਜਿਵੇਂ ਪੁਰਾਣੇ ਜ਼ਮਾਨੇ 'ਚ ਸੇਕਦੇ ਤੇ ਉਹ ਗਿੱਠੀ ਬਣੀ ਹੋਈ ਹੈ, ਜੇ ਲੱਕੜਾਂ ਲੱਗ ਜਾਂਦੀਆਂ ਨੇ ਸਿਆਲ 'ਚ ਸੇਕਣ ਲਈ।
ਹਾਂਜੀ ਹਾਂਜੀ।
ਹਰ ਇੱਕ ਚੀਜ਼ ਤੁਹਾਨੂੰ ਚੱਲਦੀ ਮਿਲੂ ਜੀ ਉਰੇ। ਆਹ ਰੇਡੀਓ ਇਹ ਵੀ ਚੱਲਦਾ ਹੈ, ਗ੍ਰਾਮੋਫੋਨ
ਹਾਂਜੀ
ਉਹ ਵੀ ਚੱਲਦੀ ਹੈ, ਟੇਪ ਰਿਕਾਰਡ ਦੀਆਂ ਕੈਸਟਾਂ ਪਈਆਂ ਨੇ, ਉਹ ਵੀ ਚੱਲਦੀ ਹੈ।
ਹਾਂਜੀ ਹਾਂਜੀ।
ਤੇ ਆਹ ਹੱਥ ਹੀ ਪੁਰਾਣੇ ਜ਼ਮਾਨੇ ਦੀ ਮਸ਼ੀਨ ਹੈ, ਇੱਧਰ ਕਰੋ ਜੀ ਕੈਮਰਾ ਥੋੜਾ, ਉਹ ਦੇਖੋ ਉਹ ਵੀ ਚੱਲਦੀ ਹੈ ਜੀ।
ਹਾਂਜੀ। ਅੱਛਾ ਜੀ, ਇਹ ਦੇਖੋ
ਹਾਂ ਜੀ, ਬਿਨਾਂ ਲਾਈਟ ਤੋਂ ਚੱਲਦੀ ਹੈ, ਪੁਰਾਣੇ ਜ਼ਮਾਨੇ ਦੀ ਹੈ ਜੀ।
ਚਾਬੀ ਵਾਲਾ ਰੇਡੀਓ ਹੈ ਇਹ, ਚਾਬੀ ਵਾਲਾ ਦੇਖੋ ਉੱਤੇ ਰਿਕਾਰਡ, ਜਿਹਨੂੰ ਕਹਿੰਦੇ ਨੇ ਰਿਕਾਰਡ ਲਾਤੇ।
ਹਾਂ ਜੀ, ਗ੍ਰਾਮੋਫੋਨ ਜੀ।
ਆਹ ਰਿਕਾਰਡ ਹੈ ਦੇਖੋ, ਇਹ ਪਲੇਟ ਦੇ ਉੱਤੇ ਰਿਕਾਰਡ ਟਿਕਦਾ ਜੀ, ਇਹ 'ਤੇ ਰਿਕਾਰਡ ਧਰ ਧਰ ਕੇ ਚੱਲਦੀ ਹੈ।
ਹਾਂਜੀ ਹਾਂਜੀ।
ਇਹ ਬਹੁਤ ਕੀਮਤੀ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੇ, ਹਰਵਿੰਦਰ ਸਿੰਘ ਨੇ ਸਾਂਭ ਕੇ ਰੱਖੀਆਂ ਨੇ ਜੀ। ਦੇਖੋ ਕਿੱਥੋਂ ਕਿੱਥੋਂ ਇਕੱਠੀਆਂ ਕੀਤੀਆਂ ਨੇ ਇਹ ਇਹਨਾਂ ਨੇ।
ਤੇ ਹਾਂ, ਤੇ ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਆਪਣੇ ਪੰਜਾਬੀ ਵੀਰਾਂ ਨੂੰ, ਹਰ ਇੱਕ ਘਰ ਦੇ ਵਿੱਚ ਸਾਡੇ ਦੇਸ਼ ਭਗਤਾਂ ਦੀਆਂ ਫੋਟੋਆਂ ਲੱਗੀਆਂ ਹੋਣੀਆਂ ਜ਼ਰੂਰ ਚਾਹੀਦੀਆਂ ਨੇ, ਦੇਸ਼ ਭਗਤਾਂ ਦੀਆਂ।
ਲਾਲਟਨ ਦੇਖੋ ਜੀ। ਹਾਂਜੀ ਹਾਂਜੀ
ਤੇ ਇੱਕ ਇੱਧਰ ਮਾਰੋ ਜੀ ਕੈਮਰਾ ਥੋੜਾ, ਤੇ ਇੱਕ ਮਹਾਰਾਜਾ ਰਣਜੀਤ ਸਿੰਘ ਦੀ, ਸਾਡੇ ਬੱਚਿਆਂ ਨੂੰ ਪਤਾ ਹੋਵੇ ਕਿ ਸਾਡਾ ਰਾਜ ਵੀ ਹੁੰਦਾ ਸੀ। ਹਰ ਇੱਕ ਘਰ ਦੇ ਵਿੱਚ ਇਹ ਫੋਟੋਆਂ ਜ਼ਰੂਰ ਚਾਹੀਦੀਆਂ ਨੇ ਕਿ ਉਹਨਾਂ ਨੇ ਸਾਡੇ ਲਈ ਆਪਦੀ ਜ਼ਿੰਦਗੀ ਕੁਰਬਾਨ ਕਰਤੀ।
ਹਾਂਜੀ ਹਾਂਜੀ
ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ, ਸਾਡੇ ਬੱਚਿਆਂ ਨੂੰ ਅਸੀਂ ਦੱਸੀਏ ਉਹਨਾਂ ਬਾਰੇ।
ਹਾਂਜੀ ਹਾਂਜੀ। ਹਾਂਜੀ, ਦੇਖੋ ਜੀ, ਅੱਜ ਜਿਹੜੀ ਗੁਲਾਮੀ ਅਸੀਂ ਝੱਲ ਰਹੇ ਹਾਂ, ਅਸੀਂ ਕਦੇ ਵੀ ਗੁਲਾਮ ਨਹੀਂ ਹੁੰਦੇ ਸੀ। ਗੁਰੂਆਂ ਨੇ ਲੜਾਈਆਂ ਲੜੀਆਂ, ਮੁਗਲ ਰਾਜੇ ਸੀ ਜਿਹੜੇ, ਉਹਨਾਂ ਦੇ ਖਿਲਾਫ। ਉਦੋਂ ਗੁਲਾਮ ਨਹੀਂ ਕੋਈ ਹੁੰਦਾ ਸੀ, ਬਸ ਮਹਾਰਾਜੇ ਜਿਹੜੇ ਉਹ ਧੱਕਾ ਕਰਦੇ ਸੀ, ਆਪਣੀ ਮਨਮਰਜ਼ੀ ਕਰਦੇ ਸੀ।
ਹਾਂਜੀ ਹਾਂਜੀ।
ਤਾਂ ਗੁਰੂ ਨਾਨਕ ਦੇਵ ਜੀ ਨੇ ਫਲਸਫਾ ਚਲਾਇਆ ਜਿਹੜਾ ਜ਼ੁਲਮ ਦੇ ਖਿਲਾਫ ਬੋਲਣ ਦਾ, ਤਾਂ 10 ਗੁਰੂ ਜ਼ੁਲਮ ਦੇ ਖਿਲਾਫ ਬੋਲਦੇ ਰਹੇ। ਉਸ ਤੋਂ ਬਾਅਦ ਮੁਗਲਾਂ ਨੂੰ ਇੱਥੋਂ ਜਾਣਾ ਪਿਆ ਤੇ ਖਾਲਸੇ ਦਾ, ਉਸ ਤੋਂ ਬਾਅਦ ਅੰਗਰੇਜ਼ ਰਾਜ ਆਇਆ ਤੇ ਉਸ ਤੋਂ ਬਾਅਦ ਖਾਲਸੇ ਦਾ ਰਾਜ ਆਇਆ। ਖਾਲਸੇ ਦਾ ਰਾਜ ਹੈ ਜਿਹੜਾ ਕਿਵੇਂ ਗਿਆ, ਉਹਦਾ ਇਤਿਹਾਸ ਬਹੁਤ ਲੰਮਾ ਹੈ ਜੀ। ਆਪਸੀ ਫੁੱਟ ਕਾਰਨ ਖਾਲਸੇ ਦਾ ਰਾਜ ਗਿਆ। ਇਹ 'ਤੇ ਸਾਨੂੰ ਧਿਆਨ ਰੱਖਣਾ ਚਾਹੀਦਾ। ਸਾਡੀ ਆਜ਼ਾਦੀ ਦੀ ਲੜਾਈ ਹੈ ਜਿਹੜੀ, ਅਸੀਂ ਖਾਲਸੇ ਦਾ ਰਾਜ ਹੈ ਜਿਹੜਾ ਸਾਡੇ ਲੈਣਾ ਹੈ। ਇਹ ਅਕਾਲਸਾ, ਇਹ ਦੇਖੋ ਸਰਕਾਰੀ ਖਾਲਸਾ
ਹਾਂ, ਇਹ ਆਪਣੇ ਮਹਾਰਾਜਾ ਰਣਜੀਤ ਸਿੰਘ ਆਪਣਾ ਝੰਡਾ ਜੀ, ਖਾਲਸੇ ਰਾਜ।
ਝੰਡਾ ਜੀ ਇਹ ਖਾਲਸੇ ਰਾਜ ਦਾ, ਜਿਹੜੇ ਸਬੂਤ ਨੇ।
ਹਾਂ, ਤੇ ਉਹ ਆਪਣੀਆਂ ਕਿਤਾਬਾਂ ਰੱਖੀਆਂ ਨੇ ਜੀ। ਦੇਖੋ, ਆਪਣੇ ਘਰ ਦੇ ਵਿੱਚ ਅਸੀਂ ਇੰਨਾ ਇੰਨਾ ਪੈਸਾ ਕੋਠੀਆਂ ਦੇ ਵਿੱਚ ਅਸੀਂ ਲਾ ਲੈਂਦੇ ਹਾਂ, ਪਰ ਲਾਇਬ੍ਰੇਰੀ ਮੇ ਇਹ ਅੰਦਰ ਮੇਰੇ ਲਈ ਬਹੁਤ ਜ਼ਿਆਦਾ ਕਿਤਾਬਾਂ ਪਈਆਂ ਨੇ ਜੀ, ਤੇ ਕਿਤਾਬਾਂ ਪੜ੍ਹਦੇ ਹਾਂ।
ਹਾਂਜੀ। ਅੱਛਾ ਜੀ।
ਦੇਖੋ, ਨਾਵਲ ਵਗੈਰਾ ਜਾਂ ਆਪਣੀ ਹਿਸਟਰੀਆਂ ਨੇ ਜਿਹੜੀਆਂ ਉਹ ਪੜ੍ਹਦੇ ਹਾਂ।
ਹਾਂਜੀ ਹਾਂਜੀ
ਤੇ ਮੈਂ ਬੇਨਤੀ ਕਰਾਂਗਾ ਵੀ ਮਹਾਰਾਣੀ ਜਿੰਦਾ ਤੇ ਆਪਣਾ ਸੋਹਣ ਸਿੰਘ ਸੀਤਲ ਦਾ ਨਾਵਲ ਤੇ ਪ੍ਰੋਫੈਸਰ ਪੂਰਨ ਸਿੰਘ ਦਾ ਵਿਜੇ ਸਿੰਘ, ਹਰ ਇੱਕ ਵੀਰ ਨੂੰ ਬੇਨਤੀ ਹੈ ਕਿ ਜ਼ਰੂਰ ਪੜ੍ਹਨ ਉਹ।
ਹਾਂਜੀ ਹਾਂਜੀ ਹਾਂਜੀ। ਦੁਬਾਰੇ ਦੱਸ ਦਿਓ ਜੀ ਕਿਹੜੇ ਕਿਹੜੇ?
ਇਹ ਸੋਹਣ ਸਿੰਘ ਸੀਤਲ ਦਾ ਮਹਾਰਾਣੀ ਜਿੰਦਾ,
ਮਹਾਰਾਣੀ ਹਾਂਜੀ
ਪ੍ਰੋਫੈਸਰ ਪੂਰਨ ਸਿੰਘ ਦਾ ਜੀ ਆਪਣਾ ਵਿਜੇ ਸਿੰਘ ਤੇ ਸੁੰਦਰੀ, ਇਹ ਜ਼ਰੂਰ ਪੜ੍ਹਨ ਜੀ।
ਹਾਂਜੀ। ਠੀਕ ਹੈ ਜੀ।
ਆਪਣੇ ਸਿੱਖ ਭਰਾਵਾਂ ਨੂੰ ਬੇਨਤੀ ਹੈ ਜੀ ਨਾਵਲ ਇਹ।
ਹਾਂਜੀ ਹਾਂਜੀ। ਇੱਕ ਇਹ ਰੇਡੀਓ ਵੀ ਪਿਆ ਜੀ।
ਹਾਂਜੀ ਹਾਂਜੀ, ਇਹ ਵੀ ਰੇਡੀਓ ਹੈ, ਉਹ ਵੀ ਰੇਡੀਓ ਹੈ ਜੀ। ਹਾਂ ਜੀ, ਇਹ ਮਾਡਲ ਹੈ ਫਿਲਿਪਸ ਕੰਪਨੀ ਦਾ ਆ ਗਿਆ, ਉਹ ਮਰਫੀ ਦਾ ਆ ਗਿਆ ਜੀ।
ਹਾਂਜੀ, ਇਹ ਥੋੜ੍ਹਾ ਜਿਹਾ ਮੀਡੀਅਮ ਮਾਡਲ ਦਾ ਜੀ। ਹਾਂਜੀ ਹਾਂਜੀ। ਤੇ ਇਹ ਦੇਖ ਸਕਦੇ ਹੋ ਤੁਸੀਂ, ਸਾਡੇ ਜਨਮ ਤੋਂ ਪਹਿਲਾਂ ਦੇ ਰੇਡੀਓ ਨੇ ਇਹ, ਜਿਹੜੇ ਰੇਡੀਓ ਚੱਲਦੇ ਸੀ, ਸਾਡੇ ਘਰ ਵੀ ਹੁੰਦਾ ਸੀ, ਬਾਪੂ ਜੀ ਲੈ ਕੇ ਆਏ ਸੀ, ਫੌਜ ਦੇ ਵਿੱਚ ਗਏ ਸੀ।
ਹਾਂ, ਇਹ ਸ਼ਹੀਦ ਊਧਮ ਸਿੰਘ ਦੀ ਫੋਟੋ ਆ ਗਈ। ਹਾਂਜੀ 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 ਹਾਂਜੀ। ਇਹ ਰੇਡੀਓ ਮਿਲਿਆ, ਦੇਖੋ ਹੁਣ ਮਿਟ ਗਿਆ, ਇਹਦੇ ਉੱਤੇ ਲਿਖਿਆ ਸੀ ਮਿਲਟਰੀ ਜੀ। ਹੁਣ ਗੌਰਮੈਂਟ ਨੇ ਜਦੋਂ ਮਰਫੀ ਕੰਪਨੀ ਬਣਾਈ ਉਦੋਂ ਮਿਲਟਰੀ ਨੂੰ ਦਿੱਤੇ ਸੀ ਇਹ ਮਾਡਲ ਰੇਡੀਓ ਜੀ।
ਹਾਂਜੀ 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 ਹਾਂਜੀ। ਮੇਰੇ ਪਿਤਾ ਜੀ ਨੂੰ ਵੀ ਦਿੱਤਾ ਸੀ।
ਹਾਂਜੀ, ਇਹ ਊਧਮ ਸਿੰਘ ਜੀ ਦੀ ਫੋਟੋ ਆ ਗਈ, ਭਗਤ ਸਿੰਘ ਜੀ ਆ ਗਈ।
ਹਾਂਜੀ, ਇਹ ਸੁਰਮੇ, ਇਹ ਸ਼ੀਸ਼ਾ ਹੈ ਸੁਰਮੇਦਾਨੀ ਜੀ ਇਹ?
ਸ਼ੀਸ਼ਾ ਜੀ ਇਹ। ਪੁਰਾਣੇ ਜ਼ਮਾਨੇ ਵਿੱਚ ਸੁਰਮਾ ਪਾਉਂਦੇ ਤੇ ਅੱਖ ਦੇ ਵਿੱਚ, ਤਾਂ ਇਹਨੂੰ ਕੱਢ ਕੇ ਜੀ ਸ਼ੀਸ਼ਾ ਨਾਲੇ ਲੱਗਿਆ ਹੋਇਆ ਜੀ ਇਹਦੇ।
ਹਾਂਜੀ, ਹਾਂਜੀ।
ਸ਼ੀਸ਼ਾ ਦੇਖ ਕੇ।
ਇਹਦੇ ਵਿੱਚ ਤਾਂ ਨਹੀਂ ਸੁਰਮਾ ਹੈਗਾ?
ਵਿੱਚ ਨਹੀਂ, ਹੁਣ ਨਹੀਂ ਹੈਗਾ ਸੁਰਮਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਦੇਖੋ ਜੀ, ਤੁਹਾਨੂੰ ਕੀ ਕੁਝ ਦਿਖਾਤਾ, ਬਹੁਤ ਕੁਝ ਦਿਖਾਤਾ ਜੀ। ਇਹਨਾਂ ਨੇ ਆਪਣੀ, ਸਰਦਾਰ ਸਾਹਿਬ ਨੇ ਜਿਹੜੀ ਜ਼ਿੰਦਗੀ ਹੈ, ਵੱਖਰੇ ਢੰਗ ਨਾਲ ਜੀ ਰਹੇ ਨੇ ਇਹ। ਤੇ ਇਹਨਾਂ ਦੇ ਚਿੱਤ ਦੇ ਵਿੱਚ ਜੋ ਆਉਂਦਾ ਹੈ, ਜਿਸ ਤਰ੍ਹਾਂ ਕਿ ਪੁਰਾਣੇ ਮਕਾਨ ਬਣਾਉਣੇ ਨੇ, ਪੁਰਾਣੇ ਮਕਾਨ ਬਣਾਏ ਇਹਨਾਂ ਨੇ। ਉਸ ਤੋਂ ਬਾਅਦ ਵਿਭਿੰਨ ਖੇਤੀ ਤੇ ਲੋਕ ਸੇਵਾ ਦੇ ਕੰਮ ਵੀ ਬਹੁਤ ਕਰਦੇ ਨੇ, ਜਿਸ ਤਰ੍ਹਾਂ ਕਿ ਫੁੱਲਾਂ ਦੀ ਪੌਦ ਤਿਆਰ ਕਰਕੇ ਸਕੂਲਾਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਦੇ ਕੇ ਆਉਂਦੇ ਨੇ ਇਹ, ਤੇ ਬੱਚਿਆਂ ਨੂੰ ਕਿਤਾਬਾਂ ਵੀ ਵੰਡਦੇ ਨੇ ਇਹ। ਤੇ ਇੱਕ ਇਹ ਵੀ ਦੇਖ ਸਕਦੇ ਹੋ ਤੁਸੀਂ, ਹਵੇਲੀ ਵੀ ਤਿਆਰ ਕਰ ਰਹੇ ਨੇ ਇਹ ਪੁਰਾਤਨ, ਤੇ ਇਹਨੂੰ ਸਮਾਂ ਲੱਗੂ ਤਿਆਰ ਹੋਣ ਨੂੰ। ਦੇਖ ਸਕਦੇ ਹੋ ਤੁਸੀਂ, ਜਿਸ ਦਿਨ ਇਹ ਤਿਆਰ ਹੋ ਗਈ, ਉਸ ਦਿਨ ਇਹ ਵੀ ਤੁਹਾਨੂੰ ਪੂਰੀ ਦਿਖਾਵਾਂਗੇ ਅੰਦਰੋਂ।
ਇੱਕ ਆਪਣੇ ਲਈ ਇਹ ਵੀ ਟਿਕਟ ਕੋਈ ਨਹੀਂ ਹੈਗੀ, ਜੇ ਕਿਸੇ ਪਰਿਵਾਰ ਨੇ ਆਪਦੇ ਬੱਚਿਆਂ ਨੂੰ ਦਿਖਾਣਾ ਉਰੇ ਐਤਵਾਰ ਦੇ ਦਿਨ ਤੁਸੀਂ ਆ ਕੇ ਦੇਖ ਸਕਦੇ ਹੋ।
ਐਡਰੈਸ ਦੱਸ ਦਿਓ ਜੀ ਤੁਸੀਂ।
ਆਪਣਾ ਦਗਾਲ ਤੋਂ ਲਹਿਰਾ ਗਾਗਾ ਰੋਡ ਜੀ।
ਸਰਾਓ ਫਾਰਮ।
ਸਰਾਓ ਫਾਰਮ ਜੀ, ਆਪਣੇ ਲੋਕੇਸ਼ਨ ਹੈ, ਜੇ ਤੁਸੀਂ ਨੈੱਟ ਤੇ ਭਰੋਗੇ ਸਰਾਓ ਸੀਡ ਫਾਰਮ ਭਰ ਲਈ, ਉਰੇ ਆ ਜੂਗੀ। ਤੇ ਦੂਜੀ ਗੱਲ ਵੀ ਸਰਕਾਰੀ ਸਕੂਲ ਦੇ ਬੱਚਿਆਂ ਲਈ ਕੋਈ ਦਿਨ ਨਹੀਂ, ਉਹ ਜਦੋਂ ਮਰਜ਼ੀ ਆ ਸਕਦੇ ਨੇ, ਕੋਈ ਟਿਕਟ ਨਹੀਂ ਹੈਗੀ ਜੀ।
ਹਾਂਜੀ, ਜਿਵੇਂ ਜਿਸ ਤਰ੍ਹਾਂ ਕਿ ਸ਼ਾਦੀ ਵਾਲੇ ਬੱਚੇ ਆਉਂਦੇ ਨੇ ਜੀ ਕੋਈ?
ਨਹੀਂ, ਸ਼ਾਦੀ ਆ ਇਹਦੇ ਵਿੱਚ ਇਸ ਤਰ੍ਹਾਂ ਜੀ, ਅਸੀਂ ਜਿਹੜੀ ਲੱਚਰਤਾ ਕਰਾਉਂਦੇ ਨੇ ਉਹਦੇ ਵਿੱਚ ਨਹੀਂ। ਜੇ ਕੋਈ ਸਿੱਖੀ ਸਰੂਪ ਦੇ ਵਿੱਚ ਆਪਣੇ ਆਪਣੇ ਕਲਚਰ ਦੇ ਵਿੱਚ ਕਰਵਾਉਂਦਾ ਹੈ, ਤਾਂ ਸਿੱਖ ਪਰਿਵਾਰ ਆਪਦੇ ਕਲਚਰ ਦੇ ਵਿੱਚ ਕਰਵਾਉਂਦਾ ਹੈ, ਸਿੱਖੀ ਸਰੂਪ ਦੇ ਰਹਿ ਕੇ ਕਰਵਾਉਂਦਾ, ਉਹ ਬਿਲਕੁਲ ਉਹਦੇ ਲਈ ਕੋਈ ਪੈਸਾ ਨਹੀਂ।
ਹਾਂਜੀ, ਹਾਂਜੀ। ਠੀਕ ਹੈ ਜੀ।
ਹਾਂ, ਪਰ ਉਹ ਸਰੂਪ ਆਪਣਾ ਉਹੀ ਹੋਵੇ, ਲੱਚਰਤਾ ਬਿਲਕੁਲ ਅਸੀਂ ਨਾ ਕਿਸੇ ਨੂੰ ਉਰੇ ਫਿਲਮ ਬਣਾਉਣ ਦਈਏ ਰੋਕ ਤੇ, ਨਾ ਅਸੀਂ ਕੁਛ ਨਹੀਂ ਕਰਦੇ। ਹਾਂ, ਜੇ ਸਿੱਖ ਧਰਮ ਨਾਲ ਜੇ ਕਿਸੇ ਨੂੰ ਕੋਈ ਬਣਾਉਣੀ ਆ ਮੂਵੀ, ਤਾਂ ਉਦੋਂ 1 ਰੁਪਈਆ ਵੀ ਜਿਹੜਾ ਅਸੀਂ ਖਰਚਾ ਨਹੀਂ ਲਵਾਂਗੇ।
ਇੱਕ ਦੱਸੋ ਜੀ, ਇਹ ਤੁਸੀਂ ਖੰਡਾ ਛਾਪਿਆ ਹੈ।
ਹਾਂਜੀ।
ਤੇ ਉੱਪਰ ਕੀ ਲਿਖਿਆ ਹੋਇਆ ਜੀ ਉਰਦੂ ਦੇ ਵਿੱਚ?
ਉਰਦੂ ਦੇ ਵਿੱਚ ਲਿਖਿਆ, ਮੈਂ ਜਿਹੜੀ ਉਰਦੂ ਯੂਨੀਵਰਸਿਟੀ ਵਿੱਚ 3 ਕੁ ਮਹੀਨੇ ਲਾਏ ਨੇ, ਉੱਤੇ ਲਿਖਿਆ ਸਰਬੱਤ ਦਾ ਭਲਾ ਜੀ।
ਸਰਬੱਤ ਦਾ ਭਲਾ।
ਹਾਂ, ਸਰਬੱਤ ਦਾ ਭਲਾ, ਇੱਦਾਂ ਹੀ ਚੱਲੂਗਾ ਜੀ।
ਹਾਂਜੀ, ਹਾਂਜੀ।
ਹਾਂ, ਇਹ ਉਰੇ ਲਿਖਿਆ ਹੋਇਆ ਜੀ, ਮੈਨੂੰ ਉਰਦੂ ਵਿੱਚ ਜਿਹੜਾ ਦੂਜਾ ਸ਼ਬਦ ਲਿਖਿਆ ਹੋਇਆ ਉਰੇ ਜੀ, ਇਹ ਉਰਦੂ ਦੇ ਵਿੱਚ ਆਹ ਹੋ ਗਿਆ ਮੇਰਾ ਘਰ ਜੀ।
ਅੱਛਾ, ਅੱਛਾ ਜੀ।
ਹਾਂ, ਮੇਰਾ ਘਰ।
ਦੇਖ ਸਕਦੇ ਹੋ, ਬਾਈ ਨੇ ਉਰਦੂ ਵੀ ਪੜ੍ਹੇ ਨੇ ਬਾਈ। ਦੇਖੋ ਤੁਸੀਂ, ਇਹ ਲਿਖਿਆ ਹੋਇਆ ਹੈ, ਜਿਹੜੇ ਉਰਦੂ ਜਾਣਦੇ ਨੇ ਉਹ ਤਾਂ ਇਹਨੂੰ ਪੜ੍ਹ ਲੈਣਗੇ, ਤੇ ਮੇਰੇ ਵਰਗਿਆਂ ਦੀ ਭਾਸ਼ਾ ਤਾਂ ਇਹ ਬਸ ਕਾਟਮ ਢੋਲੀ ਮਾਰੇ ਹੋਏ ਨੇ। ਇਹ ਮੇਰਾ ਘਰ ਲਿਖਿਆ ਹੋਇਆ ਹੈ। ਦੇਖੋ, ਬਾਈ ਉਰਦੂ ਵੀ ਪੜ੍ਹੇ ਨੇ। ਇਹ ਕੀ ਲਿਖਿਆ ਜੀ ਇਹਦੇ ਥੱਲੇ?
ਇਹਦੇ ਵੀ ਲਿਖਿਆ ਜੀ, ਪੰਜਾਬ ਆਦਿ ਕਾਲ ਤੋਂ ਦੋਨਾਂ ਹੀ ਪੰਜਾਬਾਂ ਦੀ ਮਾਂ ਬੋਲੀ ਹੈ।
ਠੀਕ ਹੈ ਜੀ, ਪੰਜਾਬ ਆਦਿ ਕਾਲ ਤੋਂ।
ਪੰਜਾਬੀ ਆਦਿ ਕਾਲ ਤੋਂ ਦੋਨਾਂ ਹੀ ਪੰਜਾਬਾਂ ਦੀ ਮਾਂ ਬੋਲੀ ਹੈ।
ਪੰਜਾਬੀ ਆਦਿ ਕਾਲ ਤੋਂ, ਜਾਣੀ ਕਿ ਸ਼ੁਰੂ ਤੋਂ, ਪੰਜਾਬੀ ਆਦਿ ਕਾਲ ਤੋਂ ਦੋਨਾਂ ਹੀ ਪੰਜਾਬਾਂ ਦੀ ਮਾਂ ਬੋਲੀ ਹੈ। ਇੱਕ ਪੰਜਾਬ ਇਹ ਹੈ ਤੇ ਇੱਕ ਪਾਕਿਸਤਾਨ 'ਚ ਚਲਾ ਗਿਆ, ਜਿਹੜਾ ਪੰਜਾਬ ਦੋ ਫਾੜ ਹੋ ਗਿਆ।
ਤੇ ਬਹੁਤ ਕੁਝ ਤੁਹਾਨੂੰ ਦਿਖਾਇਆ ਜੀ। ਇਹ ਕੀ ਪਈ ਆ ਜੀ? ਇਹ ਜਿਹੜੀ ਪਈ ਆ ਜੀ?
ਇਹਨੂੰ ਪਲਾਣਾ ਕਹਿੰਦੇ ਨੇ ਜੀ, ਕਿਉਂਕਿ ਜਦੋਂ ਜਾਨਵਰ ਦੇ ਜਿਹੜੀ ਸਾਈਜ਼ ਦੇ ਹਿਸਾਬ, ਜਿਵੇਂ ਆਪਾਂ ਘੋੜੀ ਨੂੰ ਕਾਠੀ ਕਹਿ ਦਿੰਦੇ ਆ, ਬੈਠਣਾ ਹੁੰਦਾ, ਇਹਦੇ ਵੀ ਬੈਠਣਾ ਹੁੰਦਾ, ਪਰ ਇਹਦਾ ਨਾਂ ਬਦਲ ਕੇ ਊਠ ਦਾ ਜੀ, ਇਹਨੂੰ ਪਲਾਣਾ ਕਹਿੰਦੇ ਨੇ।
ਹਾਂਜੀ, ਹਾਂਜੀ। ਅੱਛਾ ਜੀ, ਉਹ ਇਹ ਊਠ ਦੀ ਸੀਟ ਕਹਿ ਲਈਏ ਜੀ, ਉੱਤੇ ਧਰ ਕੇ ਵਿੱਚ ਸਵਾਰੀ ਬਹਿ ਜਾਂਦੀ ਹੈ।
ਹਾਂ ਜੀ, ਇਹ ਤੰਗਲੀਆਂ ਹੋ ਗਈਆਂ, ਸਾਂਗੜ ਹੋ ਗਈ ਆਪਣੇ ਲੱਕੜ ਦੀਆਂ।
ਹਾਂਜੀ, ਦੇਖੋ ਜੀ, ਤੰਗਲੀ, ਪੰਜਾਲੀ, ਦੋ ਸਾਂਗੜ। ਇਹ ਮੂਹਲਾ ਵੀ ਪਿਆ ਜੀ, ਮੂਹਲਾ ਦੇਖੋ ਤੁਸੀਂ।
ਮੂਹਲਾ ਜੀ, ਮੂਹਲਾ ਉਖਲੀ ਹੈ ਜੀ, ਤੇ ਉਖਲੀ ਅੰਦਰ ਪਈ ਆ, ਪੋਰ ਹੋ ਗਈ ਜੀ ਬਾਂਸ ਦੇ, ਉਹ ਪੋਰ ਪਏ ਨੇ ਪਿੱਛੇ।
ਹਾਂਜੀ, ਖੇਤੀ ਦੇ ਸੰਦ ਨੇ ਜੀ, ਬਾਂਸ ਦੇ ਪੋਰ ਨੇ ਇਹ। ਵੀ ਹੱਥ ਨਾਲ ਜਦੋਂ ਪਾਉਂਦੇ ਹੁੰਦੇ ਸੀ ਕਿਸਾਨ ਹਲਾਂ ਦੇ ਮਗਰ ਲਾ ਕੇ।
ਮਗਰ ਜੀ। ਜੋ ਲੱਕੜ ਦੇ ਹਲ ਹੁੰਦੇ ਸਟਾਰਟਿੰਗ ਦੇ ਵਿੱਚ ਇਹੀ ਸੀ।
ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਹਰਵਿੰਦਰ ਸਿੰਘ ਜੀ, ਤੁਸੀਂ ਵਿਭਿੰਨ ਖੇਤੀ ਵੀ ਕਰ ਰਹੇ ਹੋ, ਇਹ ਵੀ ਬਣਾਇਆ ਤੁਸੀਂ, ਪੁਰਾਣਾ ਮਾਡਲ ਮਕਾਨ ਵੀ ਬਣਾਇਆ ਹੈ। ਤੇ ਮੈਂ ਕਾਮਨਾ ਕਰਦਾ ਕਿ ਵਾਹਿਗੁਰੂ ਤੁਹਾਨੂੰ ਲੰਮੀ ਉਮਰ ਬਖਸ਼ੇ ਤੇ ਤੁਸੀਂ ਇਸ ਤਰ੍ਹਾਂ ਹੀ ਤੇ ਵਿਰਾਸਤ ਦਾ ਜਿਹੜਾ ਪ੍ਰਚਾਰ ਹੈ ਤੁਹਾਡਾ ਜਾਰੀ ਰਹੇ।
ਤੇ ਇੱਕ ਇਹ ਹੈ ਜੀ, ਜਿਹੜੇ ਵੀਰ ਆਪਣੇ ਭਰਾ ਖੇਤੀ ਕਰਨਾ ਚਾਹੁੰਦੇ ਨੇ, ਕੁਦਰਤੀ ਖੇਤੀ ਕਰਨਾ ਚਾਹੁੰਦੇ ਨੇ, ਜੇ ਸਹਿਯੋਗ ਦੀ ਲੋੜ ਹੈ, ਜੋ ਉਰੇ ਆ ਕੇ ਫਾਰਮ ਤੇ ਉਹ ਦੇਖ ਸਕਦੇ ਨੇ ਆਪਦੀ ਖੇਤੀ। ਮੈਂ ਵੱਧ ਤੋਂ ਵੱਧ ਬੇਨਤੀ ਕਰਾਂਗਾ ਬਾਰ-ਬਾਰ ਕਿ ਕਿਸਾਨ ਭਰਾ ਨੂੰ ਜ਼ਿਆਦਾ ਨਹੀਂ ਤਾਂ ਆਪਦੇ ਬੱਚਿਆਂ ਨੂੰ ਲਈ ਜ਼ਰੂਰ ਕਰੋ ਕੁਦਰਤੀ ਖੇਤੀ।
ਠੀਕ ਹੈ ਜੀ।
ਹਾਂ, ਉਹਦੇ ਵਿੱਚ ਇੱਕ ਹੋਰ ਸਕੀਮ ਹੈ, ਪੰਜਾਬ ਐਗਰੋ ਹੈ ਜਿਹੜੀ, ਉਹਦੇ ਵਿੱਚ ਤੁਹਾਨੂੰ ਸਮਾਨ ਵੀ ਦਿੰਦੀ ਹੈ ਪੰਜਾਬ ਐਗਰੋ। ਤੁਸੀਂ ਅੱਧਾ ਕਿੱਲਾ ਰਜਿਸਟਰ ਕਰਵਾ ਲਓ, ਚਾਹੇ ਤੁਸੀਂ 1 ਕਿੱਲਾ ਕਰਵਾ ਲਓ, ਉਹਦੇ ਤੁਹਾਨੂੰ ਪੰਜਾਬ ਐਗਰੋ ਗੰਡੋਏ ਹੋ ਗਏ, ਸਪਰੇਅ ਪੰਪ ਹੋ ਗਿਆ, ਦਵਾਈਆਂ ਹੋ ਬਿਲਕੁਲ ਫ੍ਰੀ।
ਉਹ ਫ੍ਰੀ ਦਿੰਦੇ ਨੇ ਜੀ? ਅੱਛਾ ਜੀ।
ਹਾਂਜੀ, ਹਾਂਜੀ, ਉਹਦੇ ਤੇ 3 ਸਾਲਾਂ ਵਿੱਚ ਤੁਹਾਨੂੰ ਸਰਟੀਫਿਕੇਟ ਦੇ ਦੇਣਗੇ।
ਅੱਛਾ।
ਫਿਰ ਤੁਹਾਡਾ ਐਗ ਮਾਰਕ ਮਿਲ ਜੂਗਾ ਤੁਹਾਨੂੰ, ਜਿਹੜੀ ਚੀਜ਼ ਤੁਸੀਂ ਆਪਦਾ ਲੋਗੋ ਲਾ ਕੇ ਜਿਵੇਂ ਮਰਜ਼ੀ ਮਾਰਕੀਟ ਦੇ ਵਿੱਚ ਵੇਚ ਸਕਦੇ ਹੋ।
ਹਾਂਜੀ, ਇੱਕ ਇਹ ਜੋੜੀ ਦਿਖਾਉਂਦੇ ਹਾਂ ਤੁਹਾਨੂੰ, ਪੁਰਾਤਨ ਜੋੜੀ ਹੈ, ਦੇਖੋ ਜੀ।
ਉਸ ਤਰ੍ਹਾਂ ਚੂਲਾਂ ਨੇ ਜੀ ਆਪਣਾ, ਉੱਤੇ ਵੀ ਚੂਲਾਂ ਨੇ, ਉਵੇਂ ਚੂਲਾਂ ਨੇ ਥੱਲੇ ਜੀ।
ਇਹ ਤੁਸੀਂ ਦੇਖ ਸਕਦੇ ਹੋ ਜੀ, ਪੁਰਾਤਨ ਜੋੜੀ ਕਿੰਨੀ ਸੁੰਦਰ ਹੈ। ਇਹ ਕਿੱਥੋਂ ਲੈ ਕੇ ਆਏ ਸੀ ਜੀ?
ਇਹ ਜੀ ਕੁਛ ਰਾਜਸਥਾਨ ਦੇ ਵਿੱਚੋਂ, ਕੁਛ ਹਰਿਆਣੇ ਦੇ ਵਿੱਚੋਂ, ਕੁਛ ਚੀਜ਼ਾਂ ਪੰਜਾਬ ਦੇ ਵਿੱਚੋਂ, ਜਿੱਥੋਂ ਮਿਲਦੀਆਂ ਨੇ ਲੈ ਲੈਂਦੇ ਆ ਜੀ ਚੀਜ਼ਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਾਨੂੰ ਸਮਾਂ ਦਿੱਤਾ ਇੱਥੇ ਆਉਣ ਦਾ ਤੁਸੀਂ ਜੀ।